ਆਹ ਸਟੈਂਡ ਵੈਸੇ ਜਗ੍ਹਾ ਵਧੀਆ।
ਲੈ ਓਏ ਉਹ ਖੰਡੂ ਉਹ ਮੁੰਡੇ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕਾਫਲਾ ਜੀ ਦਿੱਲੀ ਵੱਲ ਰਵਾਨਾ ਹੁੰਦਾ ਹੋਇਆ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਰਣਜੀਤ ਤੋਂ ਕਟਾ ਇਹਦੇ ਕੋਲ ਕੀ ਹੈ? ਇਹਦਾ ਭਾਵੇਂ ਤੁਸੀਂ ਪਿੰਡ ਤੋਂ ਜਿੰਨੇ ਜਿਹੜੇ ਪਾਉਂਗੇ ਢਾਲ ਪਾਉਂਗੇ ਉਹਦੇ ਤੇ ਲਾ
ਹਜੇ ਹਜੇ ਜਰਨੈਲ ਹੋਰਾਂ ਨੇ, ਝੀਂਡਸੇ ਨੇ, ਮੱਗਰ ਨੇ, ਉਹਨਾਂ ਨੇ ਹਜ਼ਾਰ ਹਜ਼ਾਰ ਦੇ ਕਟਾ ਦਿੱਤੇ।
ਅਸੀਂ ਤਾਂ ਆਪ ਜਿੱਥੇ ਜਾਂਦੇ ਮਤਲਬ ਹੁਣ ਉੱਥੇ
ਪਿੰਡ ਚੋਂ ਤਾਂ ਕਿਹੜਾ ਹੋਇਆ ਸੀ? ਪਿੰਡ ਚੋਂ ਤਾਂ ਬਹੁਤ ਘੱਟ ਹੋਏ ਤੇ ਤਾਂ ਗੱਲ ਕਰ ਬਾਹਰੋਂ ਪੂਰਾ ਸੀ।
ਮੈਂ ਚਾਚੇ ਨੂੰ ਵੀ ਕਹਿ ਸੰਤ ਚਾਚੇ ਨੂੰ ਵੀ ਮੈਂ ਕੋਈ ਆਪਣੇ ਸ਼ਮਸ਼ਾਨ ਘਾਟ ਦਾ ਕੰਮ ਹੋਵੇ, ਕੋਈ ਥਾਈ ਦਾ ਕੰਮ ਹੋਵੇ, ਆਪਣੇ ਪਾਸੇ ਦਾ ਹੋਵੇ, ਆਪਣੇ ਪਿੰਡ ਦਾ ਹੋਵੇ, ਜਿਹੜਾ ਮਰਜ਼ੀ ਹੋਵੇ, ਮੈਥੋਂ ਪਰਚੀ ਕੱਟ ਲਿਆ ਕਰੋ ਬਸ ਆਪਦੀ।
ਹੁਣ ਹੁਣ ਹਾਲੇ ਨੇ ਉੱਥੋਂ ਰੋਟੀਆਂ ਖਾ ਕੇ ਦੇਖ ਹੁਣ ਬੱਸਾਂ
ਹੁਣ ਤੁਸੀਂ ਅੱਜ ਜਦੋਂ ਆਪਣੀ ਜਥੇਬੰਦੀਆਂ ਕੱਟਦੇ ਹੋ, ਗੋਲਡੀ ਨੂੰ ਕਹਿ ਕਰੋ ਵੀ ਪਰਚੀ ਕੱਟ ਲੈ ਬਸ, ਫੜ ਕੇ ਲੈ ਜਾਇਆ ਕਰੋ, ਉਹ ਤੋਂ ਫੜ
ਮੈਂ ਵੀ ਹੌਲੀ
ਜਾਣਾ ਸੀ ਤੂੰ ਉਹਦੇ
ਕੋਈ ਚੱਕਰ ਹੀ ਨਹੀਂ।
ਜਿੱਦਾਂ ਦੇ ਤੇਰੀਆਂ ਆ ਜਾਂਦੀਆਂ ਨੇ ਚਿੱਟੇ ਚੱਟੇ ਵਾਲਿਆਂ।
ਉਹ ਹੌਲੀ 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 ਹੌਲੀ
ਸ਼ੇਅਰ ਕਰ ਦਿਓ ਵੀਰੋ। ਚਲਦੀ ਚਲਦੀ ਵੀਡੀਓ ਦੇਖ ਰਹੇ ਹੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕਾਫਲਾ ਦਿੱਲੀ ਦੇ ਲਈ ਰਵਾਨਾ ਹੁੰਦਾ ਹੋਇਆ। ਹਜ਼ਾਰਾਂ ਗਿਣਤੀ ਦੇ ਵਿੱਚ ਕਿਸਾਨ ਅੱਜ ਛੱਬੀ ਬਾਰਾਂ ਛੱਬੀ ਬਾਰਾਂ ਨੂੰ ਪੂਰੇ ਇੱਕ ਮਹੀਨੇ ਦੇ ਬਾਅਦ ਉਨੇ ਉਤਸ਼ਾਹ ਦੇ ਨਾਲ ਜਾ ਰਹੇ ਨੇ।
ਆਉਣ ਦੋ ਫਿਰ। ਆ ਜਾ ਬਸ ਹੁਣ ਹੁਣ ਨੀ ਤੇਰਾ ਹੱਥ ਦੇਖਦਾ।
ਹੈ ਕੀ
ਆ ਜਾ ਉਰੀ ਆ ਜਾ।
ਹੁਣ ਤਾਂ ਤੇਰੇ ਆ ਲੱਗਿਆ ਹੋਵੇ ਫੇਰ ਵੀ ਆ, ਆ ਲੱਗਿਆ ਹੋਵੇ ਤੂੰ ਕਿੱਥੇ ਖੜਾ, ਕੋਈ ਗੱਡੀ ਆਉਂਦੀ ਆ, ਬੱਸ ਆਉਂਦੀ ਆ, ਜਰਕ ਦੇ ਤੇ ਬੈਠ ਲੱਗਿਆ ਹੋਵੇ ਉਹਦੀ ਲੋਕ ਆ ਜਾਂਦੇ।
ਤੇਰਾ ਆਪਣਾ ਫਰਜ਼ ਹੈ ਹੈ
ਕਾਫਲਾ ਤਾਂ ਹਜੇ ਪਿੱਛੇ ਬਹੁਤ ਆ,
ਹਾਂ ਉਹ
ਪਿੱਛੇ ਹਲੇ ਚੱਲੇ ਨਹੀਂ ਹੈਗੇ।
ਚੱਲ ਰਹੇ ਨੇ ਅਜੇ।
ਆ ਦੀਆਂ ਬੱਸਾਂ
ਆਹ ਵਧੀਆ ਜਿਹੜਾ ਖੁੱਲਾ ਡੁੱਲਾ ਸੜਕ ਹੈ ਨਾ ਇਹ।
ਉਹ ਰੋਟੀ ਨੇ ਲੋਟ ਕਰਤਾ ਕੰਮ।
ਹੂੰ
ਉਹ ਲੱਸੀ ਨੇ ਰੋਕ ਲਏ ਸਾਰੀ। ਐ ਜੋ ਧਨੀਆ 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 ਮਸਾਲਾ ਪਾਇਆ ਹੋਇਆ ਜਿਹਨਾਂ ਦਾ।
ਉਹ ਵੀਰੇ ਕਹਿ ਰਹੇ ਆ ਵੀ ਹੌਲੀ ਚੱਲੋ ਯਾਰ, ਹੱਥ ਵੀ ਮਾਰ ਰਹੇ ਆ। ਹੌਲੀ ਭਰਾਵੋ, ਹੌਲੀ ਹੌਲੀ ਹੌਲੀ। ਦੇਖ ਸਕਦੇ ਹੋ ਭਰਾਵੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਤਾ, ਭੈਣਾਂ, ਬਜ਼ੁਰਗ ਟਰੈਕਟਰ ਟਰਾਲੀਆਂ ਦੇ ਨਾਲ ਜਿਹੜਾ ਕਾਫਲਾ ਹੈ ਦਿੱਲੀ ਦੇ ਲਈ ਰਵਾਨਾ ਹੁੰਦਾ ਹੋਇਆ।
ਉਹ ਆ ਰਹੇ ਨੇ, ਹੁਣ ਚੱਲੇ ਨੇ।
ਹਜ਼ਾਰਾਂ ਲੱਖਾਂ ਕਿਸਾਨ ਰੋਜ਼ ਜਾਂਦੇ ਨੇ, ਪਰ ਅੱਜ ਸਾਡੀ ਕੋਸ਼ਿਸ਼ ਸੀ ਵੀ ਅਸੀਂ ਜ਼ਿਆਦਾਤਰ ਇੱਕ ਮਹੀਨੇ ਬਾਅਦ ਮੋਦੀ ਸਰਕਾਰ ਦੇ ਕੰਨ 'ਚ ਇਹ ਗੱਲ ਪਹੁੰਚਦੀ ਕਰ ਦਈਏ ਵੀ ਕਿਸਾਨਾਂ 'ਚ ਜਿਹੜਾ ਉਤਸ਼ਾਹ ਉਹ ਦੁੱਗਣਾ ਗਾ। ਕਿਤੇ ਮਨ 'ਚ ਭੁਲੇਖਾ ਰਹੇ ਜੇ ਵੀ ਮਹੀਨੇ ਬਾਅਦ ਕਿਸਾਨ ਦਬ ਗਏ। ਅੱਜ ਉਹੀ ਛੱਬੀ ਦਸ, ਉਹੀ ਛੱਬੀ ਦਸ, ਉਹੀ ਛੱਬੀ ਦਸ, ਉਹ ਸੌਰੀ ਛੱਬੀ ਬਾਰਾਂ, ਦਸ ਕਹਿ ਗਿਆ, ਛੱਬੀ ਬਾਰਾਂ, ਪੂਰਾ ਇੱਕ ਮਹੀਨਾ। ਦੇਖ ਰਹੇ ਹੋ ਕਿਸਾਨਾਂ ਦੇ ਕਾਫਲੇ।
ਹੁਣ ਆਉਂਦਾ ਕਾਫਲਾ ਤਾਂ ਦੇਖ।
ਹੌਲੀ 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 ਦੇਖ ਸਕਦੇ ਹੋ ਵੀਰੋ, ਹਜ਼ਾਰਾਂ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਦੇ ਲਈ ਰਵਾਨਾ। ਗੈਸ ਗੂਸ ਵਾਲੇ ਭਰਤੀਆਂ ਵਿੱਚ ਹੀ ਨੇ ਸਾਰੀਆਂ। ਲੈ ਵੀ ਮੋਦੀ, ਇੱਕ ਮਹੀਨੇ ਬਾਅਦ ਆ ਗਏ ਤੇਰੇ ਪ੍ਰਾਹੁਣੇ ਫੇਰ, ਦੇਖ ਜਥੇਬੰਦਕ ਲੋਕਾਂ ਨੂੰ। ਇਹ ਬਸ ਆਈ ਹੈ, ਜਿਹੜੇ ਸਿਆਣੇ ਡਰਾਈਵਰ ਨੇ ਉਹ ਹੌਲੀ ਰੱਖਦੇ ਨੇ।
ਛੱਬੀ ਨੂੰ ਮੋਰਚਾ ਹੀ ਅੱਜ ਫੇਰ ਹੈ
ਹਾਂਜੀ ਹਾਂਜੀ ਵੀਰੇ,
ਅੱਜ ਮਹੀਨੇ ਬਾਅਦ ਫਿਰ।
ਹਾਂਜੀ ਵੀਰੇ, ਤੁਸੀਂ ਦੇਖ ਸਕਦੇ ਹੋ ਇਹ ਦੂਜਾ ਕਾਫਲਾ ਕੱਲ੍ਹ ਨੂੰ ਡੱਬਵਾਲੀ ਬਾਰਡਰ ਤੋਂ ਤੁਰੇਗਾ, ਤਕਰੀਬਨ ਤੀਹ ਹਜ਼ਾਰ ਤੋਂ ਸੱਠ ਹਜ਼ਾਰ ਬੰਦੇ ਦਾ ਦੂਜਾ ਕਾਫਲਾ ਕੱਲ੍ਹ ਨੂੰ ਡੱਬਵਾਲੀ ਬਾਰਡਰ ਤੋਂ ਤੋਰਾਂਗੇ ਭਰਾਵੋ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਅੱਜ ਪੂਰੇ ਇੱਕ ਮਹੀਨੇ ਬਾਅਦ ਮੋਦੀ ਸਰਕਾਰ ਦੇ ਕੰਨਾਂ 'ਚ ਇੱਕ ਗੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਹੀਨੇ ਬਾਅਦ ਤੂੰ ਇਹ ਗੱਲ ਨਾ ਸੋਚ ਲਈ ਕਿ ਸਰਕਾਰ ਵੀ ਜਿਹੜੇ ਕਿਸਾਨ ਨੇ ਉਹ ਸਰਕਾਰ ਮੂਹਰੇ ਦਬ ਗਏ ਜਾਂ ਲੰਮਾ ਚੱਲ ਗਿਆ, ਅਸੀਂ ਤਾਂ ਮਿੱਥ ਕੇ ਆਏ ਆ। ਆ ਤੂੰ ਮਿੱਸੀ ਮੇਰੇ ਪਿੱਛੇ ਦੇਖ ਸਕਦੇ ਹੋ, ਹਜ਼ਾਰਾਂ ਗਿਣਤੀ ਦੇ ਵਿੱਚ ਕਾਫਲਾ ਆ ਦੇਖ ਸਕਦੇ ਹੋ, ਨੌਜਵਾਨਾਂ ਤੇ ਕਿਸਾਨ, ਨੌਜਵਾਨ ਕਿਸਾਨ ਤੇ ਹੁਣ ਹੱਥ ਮਾਰੇ
ਹੈ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਫਲਾ ਲੰਘ ਰਿਹਾ। ਟਰੈਕਟਰ ਟਰਾਲੀਆਂ ਦੋ ਦੋ ਤਿੰਨ ਤਿੰਨ ਟਰੈਕਟਰ ਟਰਾਲੀਆਂ ਜੋੜ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕਾਫਲਾ ਦਿੱਲੀ ਦੇ ਲਈ ਕੂਚ ਕਰਦਾ ਹੋਇਆ। ਵੀਰੋ ਚੱਲਦੀ ਚੱਲਦੀ ਨੂੰ ਸ਼ੇਅਰ ਕਰਿਓ ਵੀਡੀਓ ਨੂੰ, ਜਿਹੜੇ ਵੀਰ ਨਹੀਂ ਆ ਸਕੇ ਉਹ ਸ਼ੇਅਰ ਦਾ ਬਟਨ ਦੱਬ ਕੇ ਰੱਖੋ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚ ਸਕੇ। ਅਸੀਂ ਇਸ ਟਾਈਮ ਖੜੇ ਹਾਂ ਨਰਵਾਣਾ, ਨਰਵਾਣੇ ਤੋਂ ਤਕਰੀਬਨ ਪੰਜ ਕਿਲੋਮੀਟਰ ਪਿੱਛੇ ਹਰਿਆਣੇ ਵਾਲੇ ਵੀਰ ਪ੍ਰਸ਼ਾਦਾ ਛਕਾ ਰਹੇ ਨੇ। ਪਾਣੀ ਪਿੱਛੇ ਹਰਿਆਣੇ ਨੂੰ ਲੜਾਉਂਦੇ ਨੇ ਨਾ ਇਹ, ਅੱਜ ਉਹੀ ਹਰਿਆਣਾ ਛੋਟੇ ਵੀਰ ਦਾ ਜਿਹੜਾ ਫਰਜ਼ ਹੈ ਉਹ ਅਦਾ ਕਰ ਰਿਹਾ ਹੈ। ਜਥੇਬੰਦਕ ਲੋਕਾਂ ਦਾ ਏਕਾ ਵੀਰੋ ਤੁਸੀਂ ਦੇਖ ਸਕਦੇ ਹੋ। ਇਹ ਨੇ ਪੰਜਾਬ ਦੇ ਬਹਾਦਰ ਲੋਕ, ਇਹ ਨੇ ਕਿਰਤੀ ਲੋਕ।
ਲੋਕੇਸ਼ਨ ਪੂਰੀ ਜ਼ਬਰਦਸਤ ਬਣ ਰਹੀ ਇੱਥੋਂ ਉਹ ਲੈਣ ਦੀ।
ਹੂੰ ਇਹ ਤਾਂ ਬਹੁਤ ਪਿੱਛੇ ਨੇ ਆਪਣੀਆਂ ਟਰਾਲੀਆਂ। ਉਹ ਦੇਖ, ਇਹ ਰੋਡ ਖੁੱਲੀ ਕਰਕੇ ਪਤਾ ਨਹੀਂ ਲੱਗਦਾ ਉਰੇ।
ਹਾਂ, ਉਹ ਜਿਹੜਾ ਉਰਲਾ ਉਰਲਾ ਚਾਹ ਵਾਲਾ ਲੰਗਰ ਉੱਥੇ ਤੱਕ।
ਉਹ ਦੇਖ, ਉਹ ਜਿਹੜਾ ਉਹ ਪਿੱਛੇ ਲੰਗਰ।
ਅਜੇ ਉਹ ਲੰਗਰ ਦੋ ਦੋਨੇ ਪਿੰਡਾਂ ਦੇ ਵਿੱਚ ਲੰਗਰ ਚੱਲ ਰਿਹਾ ਨਾ, ਉਹ ਪਿੱਛੇ ਉੱਥੇ ਕਾਫਲਾ ਬਹੁਤ ਵੱਡਾ ਜੁੜ ਗਿਆ। ਅਸੀਂ ਹੁਣ ਉਧਰੋਂ ਆਏ ਪਿੱਛੋਂ,
ਹੂੰ
ਜਿਹੜੇ ਜਿਹੜੇ ਵਿਹਲੇ ਜਿਹੜੇ ਛਕੀ ਜਾਂਦੇ ਨੇ, ਆਈ ਜਾਂਦੇ ਨੇ।
ਆਹ ਤੇ ਟਰੱਕ ਵਾਲੇ ਵੀਰ।
ਜਿੰਦਾਬਾਦ। ਦੇਖੋ ਜੀ ਲੋਕਾਂ 'ਚ ਉਤਸ਼ਾਹ। ਇਹ ਅੱਤਵਾਦੀ ਨਹੀਂ ਸਰਕਾਰੇ, ਇਹ ਕਿਰਤੀ ਲੋਕ ਨੇ, ਕਿਰਤੀ ਲੋਕ। ਹਜ਼ਾਰਾਂ ਕਿਸਾਨ ਦਿੱਲੀ ਵੱਲ ਜਾਂਦੇ ਹੋਏ। ਉਹਦੇ ਪਿੱਛੇ ਦੇਖ, ਟਰਾਲੀਆਂ ਦੀ ਗਿਣਤੀ ਦੇਖ ਪਿੱਛੇ, ਤੀਹ ਹਜ਼ਾਰ ਦਾ ਪਲੱਸ ਲੰਘ ਗਿਆ। ਜੇ ਆਪਾਂ ਵੇਖੀਏ ਅੱਜ ਦਾ ਇਕੱਠ ਲੰਘ ਗਿਆ ਤੀਹ ਤਾਂ।
ਲੱਗ ਗਿਆ।
ਬਸ ਆਪਾਂ ਉਹ ਦੋ ਕੁ ਟਰਾਲੀਆਂ ਲਗਾ ਕੇ ਬੰਦ ਕਰ ਦਾਂਗੇ, ਫਿਰ ਤਾਂ ਬਹੁਤ ਲੰਮਾ ਜੇ। ਕਰ ਦੋ ਵੀਰੋ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ। ਖਨੌਰੀ ਬਾਰਡਰ ਤੋਂ tikkri border ਦੇ ਲਈ ਅੱਜ ਤਕਰੀਬਨ ਜਥੇਬੰਦੀ ਦਾ ਜਿਹੜੀ ਐਸਟੀਮੇਟ ਸੀ ਉਹ ਤੀਹ ਹਜ਼ਾਰ ਬੰਦੇ ਦਾ ਸੀ ਵੀ ਅੱਜ ਤੀਹ ਹਜ਼ਾਰ ਬੰਦਾ ਦਿੱਲੀ ਦੇ ਲਈ ਕੂਚ ਕਰੇਗਾ, ਪਰ ਸਾਡੇ ਹਿਸਾਬ ਨਾਲ ਜਿਹੜੀ ਗਿਣਤੀ ਹੈ ਉਹ ਤੀਹ ਹਜ਼ਾਰ ਪਲੱਸ ਲੰਘ ਚੁੱਕੀ ਹੈ, ਕਿਉਂਕਿ ਜਿਹੜਾ ਕਾਫਲਾ ਉਹ ਹਜੇ ਵੀ ਆ ਰਿਹਾ। ਹਜ਼ਾਰਾਂ ਬੱਸਾਂ, ਟਰੱਕਾਂ ਦੀ ਗਿਣਤੀ ਦੇ ਵਿੱਚ ਮਾਈਆਂ, ਬਜ਼ੁਰਗ, ਨੌਜਵਾਨ ਨੇ ਜਿਹੜੇ ਉਹ ਦਿੱਲੀ ਵਾਲਾ ਚ ਕੂਚ ਕਰ ਰਹੇ ਨੇ। ਉਹੀ ਮਾਹੌਲ ਹੈ ਛੱਬੀ ਨਵੰਬਰ ਵਾਲਾ, ਛੱਬੀ ਦਸੰਬਰ ਅੱਜ ਪੂਰੇ ਇੱਕ ਮਹੀਨੇ ਬਾਅਦ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਉਹ ਦੁੱਗਣਾ ਹੋ ਰਿਹਾ। ਹਾਲਾਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਦਿੱਲੀ ਬੈਠੇ ਨੇ। ਦੂਸਰਾ ਕਾਫਲਾ ਕੱਲ੍ਹ ਨੂੰ ਡੱਬਵਾਲੀ ਬਾਰਡਰ ਤੋਂ ਤੋਰਾਂਗੇ। ਅੱਜ ਇਹ ਪਹਿਲਾ ਕਾਫਲਾ ਖਨੌਰੀ ਬਾਰਡਰ ਤੋਂ, ਜਿਹਦੇ ਵਿੱਚ ਕਿਸਾਨ ਨੇ ਲੰਮੀ ਲੱਕੜਾਂ ਬਾਲਣ ਲੈ ਕੇ ਜਾ ਰਹੇ ਨੇ। ਜਿੰਦਾਬਾਦ। ਇਹ ਨੇ ਜੀ ਮੇਰੇ ਪੰਜਾਬ ਦੇ ਨੌਜਵਾਨ।
ਦੋ ਵਾ ਘੰਟਾ ਦੇ ਲਾਲਣ।
ਟਰੱਕ ਗਏ ਨੇ ਪਹਿਲਾਂ ਦੋ ਬਾਲਣ ਦੇ। ਅਸਲ ਪਤਾ ਉਹ ਪ੍ਰਸ਼ਾਦਾ ਲੰਗਰ ਛਕਣ ਕਰਕੇ ਜਿਹੜੇ ਹੌਲੀ ਹੌਲੀ ਛਕ ਕੇ ਅੱਗੇ ਅੱਗੇ ਤੁਰੀ ਜਾਂਦੇ ਨੇ, ਤਾਂ ਕਰਕੇ ਵਧੀਆ। ਊਂ ਤਾਂ ਵਧੀਆ ਗੈਪ ਹੋਇਆ ਟਰਾਲੀਆਂ 'ਚ, ਐਕਸੀਡੈਂਟ ਤੋਂ ਬਚਤਾ।
ਓਏ ਹੈਗੀ ਮਾਰਦਾ ਲਲਕਦਾ।
ਆਦਾ ਆਪਣੇ ਬਲਾਕ ਵਾਲੇ ਨੇ।
ਚੰਗਾਲ ਵਾਲੇ, ਚੰਗਾਲ ਵਾਲੇ,
ਗੱਗੜਪੁਰ ਵਾਲੇ।
ਚੰਗਾਲ ਵਾਲੇ ਨੇ।
ਹਾਂ, ਗੱਗੜਪੁਰ ਦੇ ਨੇ ਇਹ, ਗੱਗੜਪੁਰ ਦਾ। ਲੈ ਨਾ ਨਾ, ਉਹ ਤਾਂ ਸਾਡਾ ਪ੍ਰਧਾਨ ਹਰੀ ਚਲਾਉਂਦਾ।
ਗੱਗੜਪੁਰ ਵਾਲੇ ਨੇ, ਚੰਗਾਲ ਵਾਲੇ ਨਹੀਂ ਹੈਗੇ।
ਗੱਗੜਪੁਰ ਵਾਲੇ ਨੇ ਇਹ।
ਮਾਂ ਵੀਰ ਹੈ ਭਾਈ ਇਹ, ਉਹ ਵੀ ਇਹ ਮੈਸੀ ਟਰੈਕਟਰ ਉਹਨਾਂ ਕੋਲ।
ਗੱਗੜਪੁਰ ਹੈ। ਨਾ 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 ਨਾ, ਚੰਗਾਲ ਵਾਲੇ ਨੇ ਉਹ, ਗੱਗੜਪੁਰ ਵਾਲੇ ਨੇ, ਚੰਗਾਲ ਵਾਲੇ ਨਹੀਂ ਹੈਗੇ। ਗੱਡੀ ਵਾਲਾ ਕਿੱਧਰ ਨੂੰ ਲਈ ਆਉਂਦਾ ਯਾਰ? ਹੌਲੀ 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 ਹੌਲੀ।
ਪਰ ਕਹਾਂ ਬ੍ਰੇਕ ਲਾਉਣੇ ਪੈਂਦੇ ਨੇ ਫਿਰ ਇਹਨਾਂ ਨੂੰ।
ਮੁਰਦਾਬਾਦ, ਮੁਰਦਾਬਾਦ।
ਚਿੱਟੇ ਝੰਡੇ ਦਾ ਕੋਈ ਟਾਵਾਂ ਟਾਵਾਂ ਨਹੀਂ ਆਉਂਦਾ ਨਾ, ਚਿੱਟੇ ਝੰਡੇ ਦਾ ਕੋਈ ਟਾਵਾਂ।
ਹੈਂ? ਹਾਂ, ਅਗਰਾ ਆਈ, ਅਗਰਾ ਆ ਗਈ।
ਆ ਟਾਲੀ ਤੋਂ ਬਾਅਦ ਕੱਟ ਲਾ।
ਬਸ ਆ ਟਰਾਲੀ ਤੋਂ ਬਾਅਦ ਕੱਟ ਦਿੰਦੇ ਆ। ਤਾਂ ਬਹੁਤ ਲੰਮੇ ਨੇ। ਧੰਨਵਾਦ ਵੀਰੋ ਸਾਰਿਆਂ ਦਾ, ਬਸ ਇਸੇ ਤਰ੍ਹਾਂ ਹੀ ਸੰਘਰਸ਼ ਨੂੰ। ਧੰਨਵਾਦ ਵੀਰੇ, ਧਿਆਨ ਨਾਲ। ਧੰਨਵਾਦ ਵੀਰੋ ਸਾਰਿਆਂ ਦਾ। ਹੋਰ ਵੀ ਕਾਫਲਾ ਪਿੱਛੇ ਹੈ, ਅੱਗੇ ਜਾਣਾ, ਜਾਬਤੇ ਨਾਲ ਜਾਣਾ, ਸੇਫਟੀ ਵੀ ਵੇਖਣੀ ਹੈ। ਜਿਹੜੇ ਲੋਕ ਮੇਰੇ ਵੀਰ ਘਰਾਂ ਦੇ ਵਿੱਚ ਬੈਠੇ ਨੇ, ਜਿਸ ਤਰ੍ਹਾਂ ਦਾ ਯੋਗਦਾਨ ਪਾ ਸਕਦੇ ਹੋ ਉਸ ਤਰ੍ਹਾਂ ਦਾ ਯੋਗਦਾਨ ਪਾਓ ਤਾਂ ਕਿ ਆਪਾਂ ਇਹ ਮੋਰਚਾ ਜਿੱਤ ਸਕੀਏ। ਜਿੱਤ ਲੜਨ ਵਾਲੇ ਲੋਕਾਂ ਦੀ, ਜਿੱਤ ਕਿਰਤੀ ਲੋਕਾਂ ਦੀ। ਧੰਨਵਾਦ ਜੀ।